ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਤੁਸੀਂ ਦੇਖ ਰਹੇ ਹੋ Pride Punjab TV ਤੇ ਅੱਜ ਇੰਗਲੈਂਡ ਦੀ ਧਰਤੀ ਬਰਮਿੰਘਮ ਵਿਖੇ ਸੋਹੋ ਰੋਡ, ਜੋ ਕਿ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ ਹੈ, ਉੱਥੇ ਗੁਰਦੁਆਰਾ ਸਾਹਿਬ ਮੌਜੂਦ ਹੈ ਬਾਬਾ ਦੀਪ ਸਿੰਘ ਜੀ ਸ਼ਹੀਦ, ਜਿੱਥੇ ਬੰਦੀ ਛੋੜ ਦਿਵਸ ਅਤੇ ਦੀਵਾਲੀ ਦਾ ਜਿਹੜਾ ਤਿਉਹਾਰ ਹੈਗਾ ਉਹ ਮਨਾਇਆ ਜਾ ਰਿਹਾ। ਸੋ ਅੱਜ ਆਪਾਂ ਕੈਪਚਰ ਕਰਨ ਆਏ ਹਾਂ ਇਹ ਸਾਰੇ ਪ੍ਰੋਗਰਾਮ ਨੂੰ, ਕਿਸ ਤਰੀਕੇ ਦੇ ਨਾਲ ਯੂਕੇ ਦੀਆਂ ਜਾਂ ਫਿਰ ਬਰਮਿੰਘਮ ਦੀਆਂ ਸੰਗਤਾਂ ਜਿਹੜੀਆਂ ਨੇ ਬੰਦੀ ਛੋੜ ਦੀਵਾਲੀ ਜਿਹੜੀ ਹੈ ਉਹ ਮਨਾਉਂਦੀਆਂ। ਸੋ ਸਾਰਾ ਤੁਹਾਨੂੰ ਦਿਖਾਵਾਂਗੇ, ਸਾਡੇ ਨਾਲ ਤੁਸੀਂ ਬਣੇ ਰਹਿਣਾ ਤੇ ਆਪਾਂ ਗੱਲਬਾਤ ਵੀ ਕਰਾਂਗੇ ਕਮੇਟੀ ਮੈਂਬਰਸ ਦੇ ਨਾਲ, ਜਿਹੜੇ ਸੇਵਾਦਾਰ ਨੇ ਉਹਨਾਂ ਦੇ ਨਾਲ, ਤੇ ਹੋ ਸਕਿਆ ਤੇ ਸੰਗਤ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਕਿਸ ਤਰੀਕੇ ਦੇ ਨਾਲ ਅੱਜ ਦਾ ਦਿਹਾੜਾ ਜਿਹੜਾ ਹੈਗਾ ਉਹ ਮਨਾਇਆ ਜਾ ਰਿਹਾ। Thank you, ਆਜੋ।
ਸਤਿਗੁਰ ਬੰਦੀ ਛੋੜ ਹੈ, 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 ਸਤਿਗੁਰ ਬੰਦੀ ਛੋੜ। ਜੀਵਨ ਮੁਕਤ ਕਰੇ ਓਢੀਣਾ, ਜੀਵਨ ਮੁਕਤ ਕਰੇ ਓਢੀਣਾ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਸਤਿਗੁਰ ਪਾਰਸ ਪਰਸੈ, ਸਤਿਗੁਰ ਪਾਰਸ ਪਰਸੈ, ਸਤਿਗੁਰ ਪਾਰਸ ਪਰਸੈ, ਕੰਚਨ ਕਰੇ ਮਨੁਰ ਮਲੀਨਾ। ਕੰਚਨ ਕਰੇ ਮਨੁਰ ਮਲੀਨਾ, ਸਤਿਗੁਰ ਬਾਵਨ ਚੰਦਨੋ।
ਸਤਿਗੁਰ ਬਾਵਨ ਚੰਦਨੋ, ਵਾਸ ਸੁਵਾਸ ਕਰੇ ਲਖੀਣਾ। ਵਾਸ ਸਵਾਸ ਕਰੇ ਲਾਖੀਣਾ, ਸਤਿਗੁਰ ਬਾਵਨ ਚੰਦਨੋ, ਸਤਿਗੁਰ ਬਾਵਨ ਚੰਦਨੋ। ਵਾਸ ਸਵਾਸ ਕਰੇ ਲਾਖੀਣਾ, ਵਾਸ ਸਵਾਸ ਕਰੇ ਲਾਖੀਣਾ, ਵਾਸ ਸਵਾਸ ਕਰੇ ਲਾਖੀਣਾ, ਵਾਸ ਸਵਾਸ ਕਰੇ ਲਾਖੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ। ਜੀਵਨ ਮੁਕਤ ਕਰੇ ਓਢੀਣਾ, ਜੀਵਨ ਮੁਕਤ ਕਰੇ ਓਢੀਣਾ। ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ, ਸਤਿਗੁਰ ਬੰਦੀ ਛੋੜ ਹੈ।
ਜੀ, ਤੁਸੀਂ ਦੇਖ ਰਹੇ ਹੋ Pride Punjab TV ਤੇ ਇਸ ਵੇਲੇ ਖੜੇ ਹੋਏ ਆ ਬਾਬਾ ਦੀਪ ਸਿੰਘ ਸ਼ਹੀਦ ਗੁਰਦੁਆਰਾ ਸਾਹਿਬ ਸੋਹੋ ਰੋਡ ਦੇ ਉੱਤੇ, ਤੇ ਜਿੱਥੇ ਭਾਰੀ ਗਿਣਤੀ ਦੇ ਵਿੱਚ ਸੰਗਤ ਜਿਹੜੀ ਹੈ ਅੱਜ ਉਹ ਆਈ ਹੋਈ ਹੈ। ਬੰਦੀ ਛੋੜ ਦਿਵਸ ਤੇ ਦੀਵਾਲੀ ਦਾ ਤਿਉਹਾਰ ਜਿਹੜਾ ਉਹ ਮਨਾਇਆ ਜਾ ਰਿਹਾ। ਸੋ ਸੰਗਤਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਾਉਂਦੇ ਆ ਕਿ ਕਿਸ ਤਰੀਕੇ ਦੇ ਨਾਲ ਅੱਜ ਦਾ ਦਿਨ ਉਹ ਸੈਲੀਬ੍ਰੇਟ ਕਰ ਰਹੇ ਨੇ। ਆਜੋ ਨਾਲ। ਦੋਸਤੋ, ਦੀਵਾਲੀ ਤੇ ਬੰਦੀ ਛੋੜ ਦਿਵਸ ਜਿਹੜਾ ਹੈਗਾ ਅੱਜ ਮਨਾਇਆ ਜਾ ਰਿਹਾ। ਅਸੀਂ ਖੜੇ ਹੋਏ ਆ ਗੁਰਦੁਆਰਾ ਸਾਹਿਬ ਦੇ ਬਾਹਰ ਤੇ ਸਾਡੇ ਨਾਲ ਨੌਜਵਾਨ ਨੇ, ਇਹ ਵੀ ਆਏ ਨੇ ਗੁਰਦੁਆਰਾ ਸਾਹਿਬ ਸੈਲੀਬ੍ਰੇਸ਼ਨ ਕਰਨ, ਤੇ ਇਹਨਾਂ ਦੇ ਕੋਲੋਂ ਆਪਾਂ ਅੱਜ ਦੇ ਦਿਨ ਦੇ ਉੱਤੇ ਮੁਬਾਰਕਾਂ ਲੈਂਦੇ ਆ। ਸੋ ਕੀ ਕਹਿਣਾ ਚਾਹੋਗੇ, ਅੱਜ ਦਾ ਦਿਨ ਕਿਵੇਂ ਮਨਾਇਆ ਜਾ ਰਿਹਾ ਜੀ?
ਅੱਜ ਦਾ ਦਿਨ ਬਹੁਤ ਵਧੀਆ ਜੀ, ਲੱਖ ਲੱਖ ਵਧਾਈਆਂ ਬੰਦੀ ਛੋੜ ਦੀਆਂ, ਦੀਵਾਲੀ ਦੀਆਂ, ਸਾਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ।
Thank you, thank you, thank you. ਹਾਂਜੀ, ਤੁਸੀਂ ਕੀ ਕਹਿਣਾ ਚਾਹੋਗੇ?
ਹਾਂਜੀ, ਪਰ ਬਹੁਤ ਵਧੀਆ ਮਜ਼ਾ ਆਉਂਦਾ ਇੱਥੇ। ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਦੀਵਾਲੀ ਦੀਆਂ ਤੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਮੁਬਾਰਕਾਂ। ਤੇ ਪਰ ਇੰਡੀਆ ਨਾਲ ਦੀ ਗੱਲ ਤੇ ਚਲੋ ਨਹੀਂ ਹੈਗੀ ਇੱਥੇ, ਤੇ ਵਧੀਆ ਆਪਣੀ ਸਾਰੀ ਸੰਗਤ ਮਨਾਉਂਦੀ ਆ ਤੇ ਇੰਡੀਆ ਨੂੰ ਯਾਦ ਕਰਨਾ ਇੱਥੇ, ਮਿਸ ਕਰਨਾ ਆ।
ਹੂੰ ਹੂੰ ਵਾਹ ਜੀ ਵਾਹ।
ਹਾਂਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਸੋ ਪੰਜਾਬ ਜਿਹੜਾ ਹੈਗਾ ਉਹ ਅਕਸਰ ਹੀ ਚੇਤਿਆਂ ਦੇ ਵਿੱਚ ਹੁੰਦਾ ਸਾਡੇ, ਭਾਵੇਂ ਅਸੀਂ ਜਿਹੜੇ ਮਰਜ਼ੀ ਮੁਲਕ ਦੇ ਵਿੱਚ ਚਲੇ ਜਾਈਏ। ਸੋ ਆਪਾਂ ਹੋਰ ਵੀ ਸੱਜਣਾ ਦੇ ਨਾਲ ਤੁਹਾਡੀ ਗੱਲ ਕਰਵਾਉਂਦੇ ਹਾਂ।
ਬਹੁਤ ਵਧਾਈਆਂ ਜੀ ਬੰਦੀ ਛੋੜ ਦੀਆਂ, ਦੀਵਾਲੀ ਦੀਆਂ।
Thank you ਜੀ, thank you.
ਬਹੁਤ ਮੁਬਾਰਕਾਂ ਜੀ ਸਾਰੀ ਸੰਗਤ ਨੂੰ, ਜੀ ਆਇਆਂ ਜੀ।
ਵਧਾਈਆਂ ਸਾਰਿਆਂ ਨੂੰ।
ਦੀਪ ਸਿੰਘ ਗੁਰਦੁਆਰੇ ਆਏ ਆ, ਸੰਗਤ ਬਹੁਤ ਆਈ ਆ, ਬਹੁਤ ਖੁਸ਼ੀ ਦੀ ਗੱਲ ਆ। ਬੰਦੀ ਸਾਹਿਬ ਦੀਆਂ ਬਹੁਤ ਸਾਰੀਆਂ ਵਧਾਈਆਂ।
Thank you ਜੀ, thank you ਜੀ, ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ ਜੀ। ਸੋ ਦੋਸਤੋ, ਲੰਗਰਾਂ ਦਾ ਵੀ ਇੰਤਜ਼ਾਮ ਜਿਹੜਾ ਹੈਗਾ ਉਹ ਕੀਤਾ ਗਿਆ। ਮੌਸਮ ਠੰਡਾ ਹੈ, ਪਰ ਫਿਰ ਵੀ ਜਿਹੜਾ ਹੁੰਦਾ ਹੈ ਕਿ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਪਕੌੜਿਆਂ ਦਾ ਲੰਗਰ ਉਹ ਬਣ ਰਿਹਾ, ਨਾਲੋਂ ਨਾਲ ਵਰਤਾਇਆ ਜਾ ਰਿਹਾ। ਇੱਧਰ ਲਾਈਨਾਂ ਲੱਗੀਆਂ ਹੋਈਆਂ ਨੇ। ਸੋ ਸੇਵਾਦਾਰ ਇੱਧਰ ਤੁਸੀਂ ਦੇਖ ਸਕਦੇ ਹੋ ਪਕੌੜੇ ਕੱਢ ਰਹੇ ਨੇ।
ਪਕੌੜੇ ਕੱਢੇ ਜਾ ਰਹੇ ਨੇ, ਇੱਧਰ ਚਾਹ ਜਿਹੜੀ ਹੈ ਗਰਮ ਗਰਮ ਚਾਹ ਬਣਾਈ ਜਾ ਰਹੀ ਹੈ। ਸੋ ਆਪਾਂ ਗੱਲਬਾਤ ਕਰਦੇ ਹਾਂ। ਭਾਜੀ, ਕੀ ਹੋ ਰਿਹਾ ਅੱਜ, ਕੀ ਸੇਵਾ ਕਰ ਰਹੇ ਹੋ ਤੁਸੀਂ ਇੱਥੇ? ਅੱਜ ਦੇ ਦਿਨ ਬਾਰੇ ਦੱਸਿਓ ਜੀ।
ਮਹਾਰਾਜ ਹਾਂਜੀ, ਅੱਜ ਮਹਾਰਾਜ ਬੰਦੀ ਛੋੜ ਦਿਵਸ ਦਾ ਕਰਕੇ ਪ੍ਰੋਗਰਾਮ ਕੀਤਾ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ, ਸੋ ਰੋਡ, ਬਰਮਿੰਘਮ।
ਅੱਜ ਦੇ ਦਿਨ ਬਾਰੇ ਦੱਸਿਓ ਜੀ। ਠੀਕ ਹੈ,
ਤੇ ਇੱਧਰ ਬਾਹਰਲੇ ਪਾਸੇ ਲੰਗਰ ਹਾਲ ਚੱਲਦਾ ਪਿਆ ਸੰਗਤਾਂ ਵਾਸਤੇ, ਪਕੌੜੇ ਆ, ਨਾਲ ਕੌਫੀ ਆ, ਨਾਲ ਆ ਕੋਈ ਡੱਬੇ ਆ ਮਿੱਠੇ ਮਠਿਆਈ ਦੇ ਪੈਕ ਕਰਕੇ ਦਿੱਤੇ ਜਾ ਰਹੇ।
ਠੀਕ ਹੈ, ਠੀਕ ਹੈ।
ਹਾਂਜੀ,
ਕੀ ਕਹਿਣਾ ਚਾਹੋਗੇ ਸਾਰੀਆਂ ਜਿਹੜੇ ਦਰਸ਼ਕ ਦੇਖ ਰਹੇ ਆ ਅੱਜ ਦੇ ਦਿਨ ਦੇ ਉੱਤੇ?
ਅੱਜ ਦੇ ਦਿਨ ਦੀਆਂ ਮੁਬਾਰਕਾਂ ਜੀ ਬਹੁਤ ਬਹੁਤ ਸਭ ਨੂੰ। ਦਿਨ ਮਹਾਰਾਜ ਖੁਸ਼ੀਆਂ ਵਾਲਾ ਲੈ ਕੇ ਆਵੇ ਸਾਰਿਆਂ ਵਾਸਤੇ ਜੀ।
Thank you, thank you, thank you ਜੀ, thank you.
enjoy.
ਦੇ ਦਿਨ ਤੇ ਉੱਤੇ ਭਾਜੀ ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਭਾਜੀ। ਤੇ ਮੈਂ ਇੱਕ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ ਸਾਰੀ ਸੰਗਤ ਨੂੰ, ਜਿੰਨੀ ਵੀ ਆਪਣੀ ਕਮਿਊਨਿਟੀ ਭਾਜੀ ਦੇਸ਼ਾਂ ਵਿਦੇਸ਼ਾਂ ਜਾਂਦੀ, ਇਹਨਾਂ ਦਿਨਾਂ ਦੇ ਵਿੱਚ ਭਾਜੀ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਛੁੱਟੀ ਜ਼ਰੂਰ ਕਰਨੀ ਚਾਹੀਦੀ ਆ ਭਾਜੀ, ਜਿਹੜੀ ਮੇਨ ਗੱਲ ਵਾ, ਕਿਉਂਕਿ ਸਾਰੇ ਬਿਜ਼ੀ ਆ। ਤੇ ਇੱਕ ਭਾਜੀ ਤਿਉਹਾਰ ਸਾਡਾ, ਸਾਰੇ ਮੁੱਖ ਤਿਉਹਾਰ ਜਿੰਨੇ ਵੀ ਭਾਜੀ ਦਿਨ ਆਉਂਦੇ ਆ ਨਾ, ਉਹਨਾਂ ਸਾਰਿਆਂ ਨੂੰ ਰਲ ਮਿਲ ਕੇ ਮਨਾਉਣਾ ਚਾਹੀਦਾ। ਛੁੱਟੀ ਜ਼ਰੂਰ ਕਰਨੀ ਚਾਹੀਦੀ ਭਾਜੀ, ਸੇਵਾ ਲਈ ਜ਼ਰੂਰ ਟਾਈਮ ਕੱਢਣਾ ਚਾਹੀਦਾ।
ਕੀ ਬਾਤ,
ਬਾਕੀ ਭਾਜੀ ਫਿਰ ਤੋਂ ਮੁਬਾਰਕਬਾਦ ਹੈ ਜੀ ਸਾਰਿਆਂ ਨੂੰ।
Thank you ਜੀ, thank you. ਸੋ ਗਰਮ ਗਰਮ ਵਾਹਿਗੁਰੂ ਜੀ ਕੀ ਫਤਿਹ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ।
ਕਿਵੇਂ ਚੱਲ ਰਿਹਾ ਅੱਜ? ਬੜੀ ਸੰਗਤ ਹੈ, ਬੜਾ ਉਤਸ਼ਾਹ ਵਾਲਾ ਦਿਨ ਹੈਗਾ ਅੱਜ, ਹੈ ਨਾ? ਸੋ ਮਨਾਇਆ ਜਾ ਰਿਹਾ। ਸੋ ਤੁਸੀਂ ਵੀ ਸੇਵਾ ਦੇ ਵਿੱਚ ਲੱਗੇ ਹੋਏ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਤੇ?
ਮੈਂ ਤਾਂ ਸਾਰੀ ਇੱਥੇ ਸੰਗਤ ਭਾਵੇਂ ਪੰਜਾਬ ਦੀ ਜੰਮਪਲ, ਇੰਗਲੈਂਡ ਦੀ ਜੰਮਪਲ, ਇੰਗਲੈਂਡ ਰਹਿਣ ਵਾਲੇ ਆ, ਸਾਰੀ ਸੰਗਤ ਨੂੰ ਬੰਦੀ ਛੋੜ ਦੀਵਾਲੀ ਦੇ ਲੱਖ ਲੱਖ ਵਧਾਈਆਂ ਦਿੰਦਾ।
ਹੂੰ ਹੂੰ
ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ।
ਜੀ,
ਤਾਂ ਅਸੀਂ ਅੱਜ ਪੂਰਾ ਪ੍ਰਬੰਧ ਲਾਇਆ, ਕਿਸੇ ਤੋਂ ਲੰਗਰ ਤੋਂ ਬਗੈਰ ਨਹੀਂ ਜਾਣਾ।
ਹੂੰ
ਤਿੰਨ ਤਿੰਨ ਜਗ੍ਹਾ ਅਸੀਂ ਲੰਗਰ ਲਾਇਆ ਆ।
ਕੀ ਬਾਤ ਹੈ।
ਸੋ ਲੰਗਰ ਹਾਲ 'ਚ, ਦੂਜਾ ਲੰਗਰ ਹਾਲ 'ਚ, ਇੱਥੇ ਬਾਹਰ ਵੀ ਕਾਫੀ ਮਿੱਠਾ ਸੰਗਤ ਨੇ ਚੜਿਆ ਆ।
ਹੂੰ ਹੂੰ
ਹਰੇਕ ਮਿੱਠਾ ਅਸੀਂ ਅੱਜ ਵੰਡਣਾ ਹੈ, ਰੱਖਣਾ ਨਹੀਂ ਕੋਈ, ਹਨਾ।
ਵਾਹ ਜੀ ਵਾਹ, ਕੀ ਬਾਤ ਹੈ, ਕੀ ਬਾਤ ਹੈ।
ਸੋ ਅਸੀਂ ਕੋਈ ਖਰਚਾ ਨਹੀਂ ਬਚਾਇਆ।
ਹੂੰ ਹੂੰ
ਅਸੀਂ ਸਾਰਾ ਕੁਝ ਜਿੰਨਾ ਸਾਰੀ ਸੰਗਤ ਦਾ ਸੰਯੋਗ ਨਾਲ ਅਸੀਂ ਉਹਨਾਂ ਖਰਚਾ ਲਾਇਆ ਇੱਥੇ।
ਹਾਂ,
8 ਵਜੇ, 8:30 ਵਜੇ ਆਤਿਸ਼ਬਾਜ਼ੀ ਚਲਾਉਂਦੇ ਆ।
ਅੱਛਾ, 8:30 ਵਜੇ, ਠੀਕ ਹੈ।
ਤਾਂ ਇੱਥੇ ਅੰਦਰ ਫੁੱਲ ਲੰਗਰ ਹੈ, ਇੱਥੇ ਵੀ ਚਿਪਸ ਲੰਗਰ, ਸਮੋਸੇ, ਟਿੱਕੀ, ਛੋਲੇ, ਇੱਥੇ ਮਿੱਠਾ।
ਹੂੰ ਠੀਕ ਹੈ,
ਤਾਂ ਅਸੀਂ ਬੜੀ ਖੁਸ਼ੀ ਦੀ ਗੱਲ ਹੈ, ਇੱਥੇ ਸਾਰੀ ਤੁਸੀਂ ਦੇਖ ਲਓ, ਮੇਰੇ ਖਿਆਲ 90% ਸੰਗਤ ਇੱਥੇ ਪੰਜਾਬ ਦੀ ਜੰਮਪਲ ਆ।
ਬਿਲਕੁਲ ਬਿਲਕੁਲ, ਹਾਂ।
ਤਾਂ ਇਹ ਚੀਜ਼ ਤਾਂ ਅਸੀਂ ਪ੍ਰਬੰਧ ਵੱਲੋਂ ਬਹੁਤ ਪ੍ਰਾਊਡ ਫੀਲ ਕਰਦੇ ਆ।
ਹੂੰ ਹੂੰ ਹੂੰ
ਤਾਂ ਸਾਡਾ ਫਰਜ਼ ਹੈ ਇਸ ਸੰਗਤ ਦੀ ਬਾਂਹ ਫੜਨ ਨੂੰ।
ਹੂੰ
ਤਾਂ ਅਸੀਂ ਉਹਨਾਂ ਨੂੰ ਵੀ ਕਹਿੰਦੇ ਜੀ ਆਇਆਂ ਨੂੰ, ਇਸ ਮੁਲਕ ਨੂੰ, ਇਸ ਸ਼ਹਿਰ ਨੂੰ, ਖਾਸ ਤੌਰ ਤੇ ਇਸ ਗੁਰੂ ਘਰ ਨੂੰ।
ਵਾਹ ਜੀ ਵਾਹ,
ਤਾਂ ਸਾਰਿਆਂ ਨੂੰ ਲੱਖ ਲੱਖ ਬੰਦੀ ਛੋੜ ਦੀਵਾਲੀ ਦੀ ਵਧਾਈਆਂ।
Thank you ਜੀ, thank you. ਤੁਹਾਨੂੰ ਵੀ ਸਾਡੇ ਵੱਲੋਂ ਬਹੁਤ ਬਹੁਤ ਵਧਾਈਆਂ ਜੀ ਤੁਹਾਨੂੰ ਵੀ। ਸੋ ਤੁਸੀਂ ਦੇਖਿਆ ਕਿਵੇਂ ਕਮੇਟੀ ਵੱਲੋਂ ਇੰਤਜ਼ਾਮ ਕੀਤੇ ਗਏ ਨੇ, ਲੰਗਰ ਚੱਲ ਰਹੇ ਨੇ। ਜਿਵੇਂ ਮੈਂ ਕਿਹਾ ਕਿ ਮੌਸਮ ਠੰਡਾ ਹੈ, ਪਰ ਫਿਰ ਵੀ ਲੰਗਰ ਜਿਹੜੇ ਨੇ ਉਹ ਨਿਰੰਤਰ ਚੱਲ ਰਹੇ ਹੈਗੇ ਆ। ਸੋ ਆਪਾਂ ਅੱਗੇ ਵੀ ਸੇਵਾਦਾਰਾਂ ਨਾਲ ਗੱਲ ਕਰਦੇ ਹਾਂ। ਭਾਜੀ, ਕੀ ਕਹਿਣਾ ਚਾਹੋਗੇ ਅੱਜ ਦੇ ਦਿਨ ਦੇ ਉੱਤੇ?
ਅੱਜ ਦਿਨ ਬਹੁਤ ਵਧੀਆ ਤਿਉਹਾਰ ਆ, ਅੱਜ ਦਾ ਦਿਨ ਬਹੁਤ ਵਧੀਆ ਆ, ਖੁਸ਼ੀਆਂ ਦਾ ਭਰਿਆ ਦਿਨ ਆ।
ਹੂੰ
ਮਹਾਰਾਜ ਕਿਰਪਾ ਕੀਤੀ ਨਾਲ ਦਿਨ, ਨਾਲੇ ਮੌਸਮ ਬਹੁਤ ਵਧੀਆ, ਸਭ ਤੋਂ ਮੇਨ ਗੱਲ ਹੈ ਮੌਸਮ ਬਹੁਤ ਵਧੀਆ ਆ।
ਕੀ ਬਾਤ ਹੈ, thank you, thank you ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਚਲੋ ਕਿਰਪਾ ਮਹਾਰਾਜ ਦੀ। ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਫਤਿਹ। ਫਤਿਹ ਜੀ।
ਵਧਾਈਆਂ ਜੀ ਸਭ ਨੂੰ, ਹੈਪੀ ਦੀਵਾਲੀ ਜੀ। ਬੰਦੀ ਛੋੜ ਦਿਵਸ ਦੀਆਂ ਵਧਾਈਆਂ ਸਾਰਿਆਂ ਨੂੰ। ਬਹੁਤ ਬਾਬਾ ਦੀਪ ਸਿੰਘ ਦੀ ਕਿਰਪਾ ਜੀ।
ਭਾਜੀ, ਤੁਸੀਂ ਕੀ ਵਰਤਾ ਰਹੇ ਹੋ ਇੱਥੇ?
ਚਨੇ ਵਰਤਾਏ ਆ ਜੀ।
ਚਣੇ ਵਰਤਾ ਰਹੇ, ਠੀਕ ਹੈ, ਠੀਕ ਹੈ ਜੀ।
ਜੀ।
ਸੋ ਇਧਰ ਚਣੇ ਜਿਹੜੇ ਨੇ ਉਹ ਵਰਤਾਏ ਜਾ ਰਹੇ ਆ।
ਬਹੁਤ ਬਹੁਤ ਮੁਬਾਰਕਾਂ ਜੀ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ। ਹਾਂਜੀ।
ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ।
Thank you.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Waheguru ji ਕੀ ਫਤਿਹ ਜੀ।
ਜੀ ਫਤਿਹ ਜੀ। ਸਾਰੀ ਸੰਗਤ ਨੂੰ ਬੰਦੀ ਛੋੜ ਦਿਵਸ ਦੀ ਬਹੁਤ ਬਹੁਤ ਵਧਾਈਆਂ ਜੀ।
ਤੁਸੀਂ ਕੀ ਵਰਤਾ ਰਹੇ ਹੋ ਭਾਜੀ ਇੱਥੇ?
ਇਹ ਆਪਾਂ ਪ੍ਰਚਾਰ ਜੀ ਇਸ ਟਾਈਮ ਟਿੱਕੀਆਂ ਦਾ ਲੰਗਰ ਹੈ ਜੀ ਇੱਥੇ ਆਪਣੇ ਕੋਲ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂ।
ਉਸ ਤੋਂ ਅੱਗੇ ਆਪਾਂ ਦੇਖਦੇ ਹਾਂ, ਅੱਗੇ ਗੱਲ ਕਰਦੇ ਹਾਂ। ਭਾਜੀ, ਤੁਸੀਂ ਕੀ ਵਰਤਾ ਰਹੇ ਹੋ?
ਭਾਜੀ ਫਰਾਈਜ਼ ਨੇ ਆਪਣੇ ਕੋਲ।
ਅੱਛਾ, ਤੁਹਾਡੇ ਕੋਲ ਫਰਾਈਜ਼ ਹੈ, ਸਾਰਾ ਪ੍ਰਬੰਧ ਕੀਤਾ ਹੋਇਆ ਅੱਜ, ਹੈ ਜੀ?
ਹਾਂਜੀ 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 ਹਾਂਜੀ, ਪ੍ਰਬੰਧ ਭਾਜੀ ਮਹਾਰਾਜ ਦੀ ਕਿਰਪਾ ਜੀ।
ਕੀ ਬਾਤ ਹੈ। ਅੱਜ ਦੇ ਦਿਨ ਤੇ ਕੀ ਕਹਿਣਾ ਚਾਹੋਗੇ?
ਬਸ ਭਾਜੀ, ਬੰਦੀ ਛੋੜ ਦਿਵਸ ਦੇ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਮਹਾਰਾਜ ਸਾਰਿਆਂ ਦੇ ਘਰ ਖੁਸ਼ੀਆਂ ਦੀਵਾਲੀ ਲਿਆਏ। ਬੰਦੀ ਛੋੜ ਦਿਵਸ ਦੀਆਂ ਲੱਖ ਲੱਖ ਵਧਾਈਆਂ ਭਾਜੀ ਸਾਰਿਆਂ ਨੂੰ।
ਕੀ ਬਾਤ ਹੈ ਜੀ, ਬਹੁਤ ਧੰਨਵਾਦ ਜੀ, thank you ਜੀ, thank you. ਹਾਂਜੀ ਭਾਜੀ, ਤੁਸੀਂ ਕੀ ਕਹਿਣਾ ਚਾਹੋਗੇ ਅੱਜ?
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ। ਬਾਬਾ ਜੀ, ਮੈਂ ਤਾਂ ਜੀ ਇੰਨਾ ਕਹਿਣਾ ਚਾਹੂੰਗਾ ਜੀ, ਸਾਰੇ ਜਾਣੇ ਆਓ ਜੀ, ਕਿਉਂਕਿ ਗੁਰਦੁਆਰਾ ਸਾਹਿਬ ਹੀ ਇੱਕ ਇੱਦਾਂ ਦੀ ਜਗ੍ਹਾ ਹੈ ਜਿੱਥੇ ਆਪਾਂ ਨੂੰ ਸਕੂਨ ਮਿਲਦਾ ਜੀ, ਸ਼ਾਂਤੀ ਮਿਲਦੀ ਹੈ। ਆਓ, ਸੇਵਾ ਕਰੋ ਜੀ। ਬਾਕੀ ਸਭ ਨੂੰ ਬਹੁਤ ਵਧੀਆ ਲੱਗੂਗਾ ਜੀ ਆ ਕੇ। ਇੱਕ ਵਾਰੀ ਸਾਰਿਆਂ ਨੂੰ ਜ਼ਰੂਰ ਆਉਣਾ ਚਾਹੀਦਾ ਜੀ, ਸੇਵਾ 'ਚ ਆਪਣਾ ਆਪਣਾ ਯੋਗਦਾਨ ਦੇਣਾ ਚਾਹੀਦਾ ਜੀ।
ਕੀ ਬਾਤ ਹੈ, ਕੀ ਬਾਤ ਹੈ, ਬਹੁਤ ਧੰਨਵਾਦ, thank you ਜੀ, thank you, thank you.
Waheguru ji ਕੀ ਫਤਿਹ। ਬਾਬਾ ਜੀ, ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਬਸ ਕਿਰਪਾ ਪ੍ਰਮਾਤਮਾ ਦੀ, ਬਾਬਾ ਦੀਪ ਸਿੰਘ ਦੀ ਕਿਰਪਾ। ਵੇਖੋ ਜੀ ਕਿਵੇਂ ਰੌਣਕਾਂ ਲੱਗੀਆਂ ਨੇ, ਐਵੇਂ ਦੀ ਰੌਣਕ ਕਿਤੇ ਵੇਖਣ ਨੂੰ ਮਿਲਣੀ ਆਪਾਂ ਨੂੰ ਜੀ? ਨਹੀਂ ਮਿਲ ਸਕਦੀ ਜੀ। ਹਾਂਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ।
ਧੰਨਵਾਦ ਜੀ, ਧੰਨਵਾਦ, thank you ਜੀ, thank you. ਸੋ ਸੰਗਤ ਜੀ, ਜਿੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਲੰਗਰਾਂ ਦਾ ਪ੍ਰਬੰਧ ਹੈ, ਉੱਥੇ ਹੀ ਦੀਵੇ ਜਗਾਏ ਜਾ ਰਹੇ ਨੇ, ਮੋਮਬੱਤੀਆਂ ਜਗਾਈਆਂ ਜਾ ਰਹੀਆਂ। ਸੋ ਤੁਹਾਨੂੰ ਇੱਕ ਝਲਕ ਆਪਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਸੰਗਤ ਹੈਗੀ ਆ ਉਹ ਦੀਵੇ ਜਿਹੜੇ ਨੇ ਜਗਾ ਰਹੀ ਹੈ ਤੇ ਨਾਲੋਂ ਨਾਲ ਮੋਮਬੱਤੀਆਂ ਜਿਹੜੀਆਂ ਹੈਗੀਆਂ ਜਗਾਈਆਂ ਜਾ ਰਹੀਆਂ। ਬੰਦੀ ਛੋੜ ਦਿਵਸ ਅਤੇ ਦੀਵਾਲੀ ਨੂੰ ਸਮਰਪਿਤ ਗੁਰਦੁਆਰਾ ਸਾਹਿਬ ਦੇ ਵਿੱਚ ਅੱਜ ਦੇਖੋ ਕਿੰਨੀ ਭਾਰੀ ਉਤਸ਼ਾਹ ਦੇ ਨਾਲ ਅੱਜ ਸਾਰੀ ਸੰਗਤ ਜਿਹੜੀ ਹੈ ਉਹ ਦੀਵੇ ਜਗਾ ਰਹੀ ਹੈ ਤੇ ਨਾਲੋਂ ਨਾਲ ਮੋਮਬੱਤੀਆਂ ਵੀ ਜਿਹੜੀਆਂ ਨੇ ਲਾਈਆਂ ਜਾ ਰਹੀਆਂ। ਸੋ ਬਹੁਤ ਅੱਜ ਆਪਾਂ ਕਹਿ ਲਈਏ ਵੀ ਵੱਡੀ ਤਾਦਾਦ ਦੇ ਵਿੱਚ ਸੰਗਤ ਜਿਹੜੀ ਹੈ ਉਹ ਇੱਥੇ ਪਹੁੰਚੀ ਹੋਈ ਹੈ। ਸੋ ਤੁਸੀਂ ਦੇਖ ਸਕਦੇ ਹੋ
ਸਤਿਗੁਰ ਬੰਦੀ ਛੋੜ ਹੈ, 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 ਸਤਿਗੁਰ ਬੰਦੀ ਛੋੜ ਹੈ।
ਸੰਗਤ ਵੱਧਦੀ ਜਾ ਰਹੀ ਹੈ ਗੁਰਦੁਆਰਾ ਸਾਹਿਬ। ਸੋ ਤੁਸੀਂ ਕੈਮਰੇ ਦੀ ਅੱਖ ਦੇ ਨਾਲ ਦੇਖੋ ਕਿਵੇਂ ਕਿੱਡੇ ਵੱਡੇ ਹੜ੍ਹ ਜਿਹੜਾ ਹੈਗਾ ਉਹ ਸੰਗਤ ਦਾ ਆਇਆ ਹੋਇਆ। ਸੋ ਇਹ ਗੁਰਦੁਆਰਾ ਸਾਹਿਬ ਦੇ ਬਾਹਰ ਦਾ ਦ੍ਰਿਸ਼ ਜਿਹੜਾ ਹੈਗਾ ਤੁਹਾਨੂੰ ਦਿਖਾ ਰਹੇ ਹਾਂ ਤੇ ਇਹ ਸੰਗਤ ਉਹ ਹੈ ਜਿਨ੍ਹਾਂ ਨੇ ਉੱਪਰ ਜਾਣਾ ਹੈ ਜੇ ਮੱਥਾ ਟੇਕਣਾ ਹੈ ਤੇ ਫਿਰ ਉਸ ਤੋਂ ਬਾਅਦ ਲੰਗਰ ਪ੍ਰਸ਼ਾਦੇ ਵਾਲੇ ਪਾਸੇ ਹੋਣਗੇ। ਫਿਰ 8:15 ਵਜੇ ਜਿਹੜਾ ਟਾਈਮ ਦਿੱਤਾ ਗਿਆ ਸੀਗਾ ਕਿ ਆਤਿਸ਼ਬਾਜ਼ੀ ਜਿਹੜੀ ਹੈਗੀ ਹੈ ਉਹ ਕੀਤੀ ਜਾਣੀ ਹੈ, ਸੋ ਉਹ ਉਸ ਤੋਂ ਬਾਅਦ ਹੋਏਗੀ। ਸੋ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਸੰਗਤ ਹੈ ਗੁਰਦੁਆਰਾ ਸਾਹਿਬ ਤੋਂ ਬਾਹਰ ਵੀ। ਹੁਣ ਤਾਂ ਲਾਈਨਸ ਜਿਹੜੀਆਂ ਨੇ ਉਹ ਲੱਗ ਚੁੱਕੀਆਂ, ਕਿਊ ਲੱਗ ਚੁੱਕੇ ਨੇ। ਸੋ ਗੁਰਦੁਆਰਾ ਸਾਹਿਬ ਦੇ ਬਾਹਰ ਵੀ ਜਿਹੜੀ ਸੰਗਤ ਹੈ ਉਹ ਦੇਖਣ ਨੂੰ ਮਿਲ ਰਹੀ ਹੈ। ਤੁਸੀਂ ਦੇਖੋ ਕਿਵੇਂ ਸੜਕ ਦੇ ਆਲੇ ਦੁਆਲੇ ਵੀ ਸੰਗਤ ਜਿਹੜੀ ਆ ਉਹ ਖੜੀ ਹੋਈ ਹੈ। ਇੰਤਜ਼ਾਰ ਕੀਤਾ ਜਾ ਰਿਹਾ ਕਿ ਜਦੋਂ ਆਤਿਸ਼ਬਾਜ਼ੀ ਯਾਨੀ ਕਿ ਫਾਇਰਵਰਕਸ ਦਾ ਜਿਹੜਾ ਟਾਈਮ ਹੋਣਾ, ਸੋ ਇਹ ਸਾਰੀ ਸੰਗਤ ਜਿਹੜੀ ਹੈ ਉਹ ਫਾਇਰਵਰਕਸ ਅੱਜ ਦਾ ਬੰਦੀ ਛੋੜ ਦਿਵਸ ਦੇ ਉੱਤੇ ਦੇਖਣ ਵਾਸਤੇ ਇਹ ਖੜੇ ਹੋਏ ਨੇ ਸਾਰੇ।
ਤੁਸੀਂ ਦੇਖ ਸਕਦੇ ਹੋ। ਸੋ ਬੰਦੀ ਛੋੜ ਦਿਵਸ ਦੇ ਉੱਤੇ ਗੁਰਦੁਆਰਾ ਸਾਹਿਬ ਨੂੰ ਕਿਵੇਂ ਸਜਾਇਆ ਗਿਆ, ਤੁਸੀਂ ਦੇਖ ਸਕਦੇ ਹੋ ਕਿੰਨੀ ਸੋਹਣੀ ਲਾਈਟਿੰਗ ਹੈਗੀ ਹੈ। ਤੇ ਜੇ ਆਪਾਂ ਆਤਿਸ਼ਬਾਜ਼ੀ ਫਾਇਰਵਰਕਸ ਦੀ ਗੱਲ ਕਰੀਏ ਤਾਂ ਆਲੇ ਦੁਆਲੇ ਸ਼ੁਰੂ ਵੀ ਹੋ ਚੁੱਕੀ ਹੈ, ਪਰ ਗੁਰਦੁਆਰਾ ਸਾਹਿਬ ਵੱਲੋਂ ਅਫੀਸ਼ੀਅਲ ਜਿਹੜੀ ਆਪਾਂ ਕਹਿ ਸਕਦੇ ਹਾਂ ਵੀ ਆਤਿਸ਼ਬਾਜ਼ੀ ਕੀਤੀ ਜਾਣੀ, ਉਹ 8:15 ਵਜੇ ਦੇ ਕਰੀਬ ਕੀਤੀ ਜਾਣੀ ਹੈ, ਜੋ ਆਪਾਂ ਤੁਹਾਨੂੰ ਆਪਣੇ ਕੈਮਰੇ ਦੀ ਅੱਖ ਦੇ ਨਾਲ ਜ਼ਰੂਰ ਦਿਖਾਵਾਂਗੇ ਤੇ ਸਾਡੇ ਨਾਲ ਤੁਸੀਂ ਇਸੇ ਤਰੀਕੇ ਦੇ ਨਾਲ ਬਣੇ ਰਹਿਣਾ। ਸੋ ਦੋਸਤੋ, ਇਸ ਜਗ੍ਹਾ ਤੋਂ ਇੱਕ ਵੱਖਰਾ ਨਜ਼ਾਰਾ ਜਿਹੜਾ ਹੈਗਾ ਨਜ਼ਰ ਆ ਰਿਹਾ। ਗੁਰਦੁਆਰਾ ਸਾਹਿਬ ਦੀ ਛੱਤ ਦੇ ਉੱਤੇ ਖੜੇ ਹੋਏ ਆ। ਸੋ ਸੰਗਤ ਤੁਸੀਂ ਦੇਖ ਸਕਦੇ ਹੋ ਕਿਵੇਂ ਕਿਊਜ਼ ਬਣੀਆਂ ਹੋਈਆਂ ਨੇ, ਧਿਆਨ ਨਾਲ ਕਿਊਜ਼ ਬਣੀਆਂ ਹੋਈਆਂ, ਬਾਹਰ ਤੱਕ ਸੰਗਤ ਜਿਹੜੀ ਆ ਉਹ ਦੇਖੀ ਜਾ ਸਕਦੀ ਹੈ। ਤੇ ਇੱਕ ਪਾਸੇ ਗੁਰਦੁਆਰਾ ਸਾਹਿਬ ਦੀ ਦੀਵਾਰ ਜਿਹੜੀ ਆ ਨਜ਼ਰ ਆ ਰਹੀ ਹੈ, ਲਾਈਟਿੰਗ ਜਿਹੜੀ ਹੈ ਚਾਰ ਚੁਫੇਰੇ ਨਜ਼ਰ ਆ ਰਹੀ ਹੈ। ਸੋ ਅੱਜ ਬਹੁਤ ਹੀ ਖੂਬਸੂਰਤ ਜਿਹਾ ਨਜ਼ਾਰਾ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਵਿੱਚ ਬਣਿਆ ਪਿਆ ਤੇ punjab ਦੀ ਯਾਦ ਜਿਹੜੀ ਹੈਗੀ ਆ ਉਹ ਆ ਰਹੀ ਹੈ। ਜਿਵੇਂ ਕਿ punjab ਦੇ ਇਤਿਹਾਸਕ ਗੁਰਦੁਆਰਿਆਂ ਦੇ ਵਿੱਚ ਇਹ ਦਿਨ ਮਨਾਏ ਜਾਂਦੇ ਆ, ਉਸ ਤਰੀਕੇ ਦਾ ਭੁਲੇਖਾ ਜਿਹੜਾ ਅੱਜ ਪੈ ਰਿਹਾ। ਲੰਗਰ ਚੱਲ ਰਹੇ ਨੇ ਅੰਦਰ, ਬਾਹਰ ਜਿਹੜਾ ਹੈਗਾ ਚਾਹ ਪਕੌੜਿਆਂ ਦੇ ਲੰਗਰ ਚੱਲ ਰਹੇ ਆ, ਅੰਦਰ ਜਿਹੜਾ ਹੈਗਾ ਗੁਰਦੁਆਰਾ ਸਾਹਿਬ ਦੇ ਲੰਗਰ ਹਾਲ ਦੇ ਵਿੱਚ ਜਿਹੜਾ ਹੈ ਲੰਗਰ ਚੱਲੀ ਜਾ ਰਿਹਾ। ਸੋ ਬਾਹਰ ਤੁਸੀਂ ਦੇਖੋ ਸੰਗਤ ਕਿਵੇਂ ਖੜੀ ਹੋਈ ਹੈ। ਸੋ ਸਾਰਿਆਂ ਨੂੰ ਇੰਤਜ਼ਾਰ ਹੈ ਕਿ ਫਾਇਰਵਰਕਸ ਜਦੋਂ ਆਤਿਸ਼ਬਾਜ਼ੀ ਹੋਣੀ ਹੈ। ਸੋ ਤੁਹਾਨੂੰ ਇੱਧਰ ਦਿਖਾ ਦਈਏ ਛੱਤ, ਇਸ ਛੱਤ ਤੋਂ ਆਤਿਸ਼ਬਾਜ਼ੀ ਜਿਹੜੀ ਹੈਗੀ ਆ ਹੋਣੀ ਹੈ। ਸੋ ਨੌਜਵਾਨਾਂ ਨੇ ਜਿਹੜੇ ਨੇ ਸਾਰੇ ਤੁਸੀਂ ਦੇਖ ਸਕਦੇ ਹੋ ਤਰੀਕੇ ਦੇ ਨਾਲ ਸਜਾ ਕੇ ਰੱਖ ਲਏ ਨੇ। ਇਸ ਤੋਂ ਬਾਅਦ ਲਗਾਤਾਰ ਥੋੜੀ ਦੇਰ ਬਾਅਦ ਹੀ ਇਹ ਜਿਹੜਾ ਕੰਮ ਸਟਾਰਟ ਹੋਣ ਵਾਲਾ। ਸੋ ਇਹ ਜਿਹੜੇ ਫਾਇਰਵਰਕਸ ਹੈਗੇ ਆ ਇਹ ਅੱਜ ਕੀਤੇ ਜਾਣੇ ਆ। ਬੰਦੀ ਛੋੜ ਦਿਵਸ ਨੂੰ ਸਮਰਪਿਤ, ਦੀਵਾਲੀ ਨੂੰ ਸਮਰਪਿਤ ਅੱਜ ਦਾ ਦਿਨ ਜਿਹੜਾ ਬਾਬਾ ਦੀਪ ਸਿੰਘ ਗੁਰਦੁਆਰਾ, ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸੋਹੋ ਰੋਡ ਵਿਖੇ ਅੱਜ ਦਾ ਦਿਨ ਇਹ ਮਨਾਇਆ ਜਾ ਰਿਹਾ। ਸੋ ਥੋੜੀ ਦੇਰ ਦੇ ਵਿੱਚ ਤੁਸੀਂ ਆਤਿਸ਼ਬਾਜ਼ੀ ਦਾ ਨਜ਼ਾਰਾ ਵੀ ਸਾਡੀ ਕੈਮਰੇ ਦੀ ਅੱਖ ਦੇ ਨਾਲ ਦੇਖੋਗੇ ਜੀ।
ਹਾਂਜੀ ਸੰਗਤ ਜੀ, ਤੁਸੀਂ ਦੇਖਿਆ ਅੱਜ ਬੰਦੀ ਛੋੜ ਦਿਵਸ, ਦੀਵਾਲੀ ਦਾ ਤਿਉਹਾਰ ਬਰਮਿੰਘਮ ਸ਼ਹਿਰ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਗੁਰਦੁਆਰਾ ਸਾਹਿਬ ਵੱਲੋਂ ਮਨਾਇਆ ਗਿਆ। ਸੋ ਤਕਰੀਬਨ 23 ਮਿੰਟ ਆਤਿਸ਼ਬਾਜ਼ੀ ਜਿਹੜੀ ਆ, ਫਾਇਰ ਵਰਕਸ ਕੀਤਾ ਗਿਆ। ਉਸ ਤੋਂ ਪਹਿਲਾਂ ਲੰਗਰ ਪ੍ਰਸ਼ਾਦੇ। ਸੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਅੱਜ ਪਹੁੰਚੀਆਂ ਹੋਈਆਂ ਸੀ, ਬੜਾ ਆਨੰਦ ਮਾਣਿਆ। ਤੁਸੀਂ ਵੀ Pride Punjab TV ਦੇ ਜ਼ਰੀਏ ਸਾਰਾ ਪ੍ਰੋਗਰਾਮ ਦੇਖਿਆ ਸਾਡੇ ਨਾਲ, ਆਸ ਕਰਦਾ ਤੁਹਾਨੂੰ ਪਸੰਦ ਆਇਆ ਹੋਵੇਗਾ। ਸੋ ਬਹੁਤ ਧੰਨਵਾਦ, ਮਿਲਦੇ ਹਾਂ ਜੀ ਫਿਰ।